ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਕੰਡਕਟਰਾਂ ਮੁਲਾਜ਼ਮਾਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਡਿਪਾਰਟਮੈਂਟ ਦੇ ਨਿਜੀ ਕਰਨ ਦੇ ਨਿਜੀ ਗੱਡੀਆਂ ਦੇ ਟੈਂਡਰ ਖੋਲਣ ਨੂੰ ਲੈ ਕੇ ਅੱਜ ਦਾ ਰਿਹਾ ਵਿਰੋਧ ਪ੍ਰਦਰਸ਼ਨ ਰੋਡ ਰੋਡ ਸੇਵ ਜੀ ਬਣਾ ਰੋਡ ਹਾਂਜੀ ਭਾਜੀ ਕੀ ਨਾਮ ਹੈ ਕਿਹੜੀਆਂ ਮੰਗਾਂ ਨੂੰ ਲੈ ਕੇ ਜੜਾ ਅੱਜ ਬੱਸ ਸਟੈਂਡ ਤੇ ਟੱਕਾ ਜਾਮ ਕੀਤਾ ਗਿਆ ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ ਪੰਜਾਬ ਰੋਡਵੇਜ ਪੰਨਪਾਸ ਪੀ ਆਰਟੀਸੀ ਕੰਟਰੈਕਟ ਵਰਕਰ ਜੂਨੀਅਰ ਸੂਬੇ ਦਾ ਮੀਤ ਪ੍ਰਧਾਨ ਹਾਂ ਜੀ ਇਹ ਜਿਹੜੀਆਂ ਅੱਜ ਸਾਡੀਆਂ ਮੰਗਾਂ ਨੇ ਵਿਭਾਗ ਦੀਆਂ ਮੰਗਾਂ ਜਿਹੜੀਆਂ ਅਧਿਕਾਰੀਆਂ ਨੇ ਮੰਨੀਆਂ ਨੇ ਵਿਧ ਸਾਡੀਆਂ ਜਿਹੜੀਆਂ 50 ਤੋਂ 55 ਸਰਕਾਰਾਂ ਨਾਲ ਮੀਟਿੰਗਾਂ ਹੋਈਆਂ ਨੇ ਉਹਨਾਂ ਦਾ ਹੱਲ ਕਰਵਾਉਣ ਲਈ ਜਿਹੜਾ ਸੰਘਰਸ਼ ਕਰ ਰਹੇ ਹਾਂ ਨਾਲ ਦੀ ਨਾਲ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਨਾਲ ਦੀਆਂ ਬੱਸਾਂ ਜਿਹੜੀ ਸਰਕਾਰ ਆ ਲੈ ਕੇ ਆਈ ਹੈ ਵਿਭਾਗ ਦੇ ਨਿਜੀਕਰਨ ਕਰਨ ਵਾਲੇ ਚੱਲੀ ਹੈ ਸਰਕਾਰ ਤੇ ਉਹਦਾ ਵਿਰੋਧ ਕਰ ਰਹੇ ਆ ਤੇ ਨਾਲ ਦੀ ਨਾਲ ਸਾਡੀਆਂ ਸਾਡੀਆਂ ਤਨਖਾਹਾਂ ਨੇ ਸਮੇਂ ਸਿਰ ਨਹੀਂ ਆਉਂਦੀਆਂ ਆਈ ਵਾਰੀ ਜਿਹੜੀ ਸਾਡੀ ਤਨਖਾਹ ਹੈ ਸਾਨੂੰ ਬੱਸ ਸਟੈਂਡ ਬੰਦ ਕਰਕੇ ਧਰਨੇ ਲਾ ਕੇ ਹੜਤਾਲਾਂ ਕਰਕੇ ਤਨਖਾਹ ਪਾਉਣੀ ਪੈਂਦੀ ਹੈ ਬੇਦੇ ਨਾਲ ਦੀ ਨਾਲ ਸਾਡੇ ਐਗਰੀਮੈਂਟ ਨੇ ਜਿਹੜੇ 5% ਦਾ ਐਗਰੀਮੈਂਟ ਹੈ ਚਾਹੇ ਉਹ ਸਾਡੇ ਨਵੇਂ ਸਾਥੀ ਨੇ ਚਾਹੇ ਸਾਡੇ ਜਿਹੜੇ ਪੁਰਾਣੇ ਸਾਥੀ ਨੇ ਉਹਨੂੰ ਸਾਰਿਆਂ ਦੇ ਉੱਪਰ 5% ਜਿਹੜਾ ਸਲਾਨਾ ਉਹ ਬਖਣਾ ਚਾਹੀਦਾ ਤੇ ਨਾਲ ਦੀ ਨਾਲ ਜਿਹੜੇ ਸਾਡੇ ਐਡਵਾਂਸ ਬੁਕਿੰਗ ਵਾਲੇ ਸਾਥੀ ਆ ਉਹਨਾਂ ਦੇ ਦਾ ਕਮਿਸ਼ਨ ਦੇ ਵਿੱਚ ਵਾਦਾ ਹੋਣਾ ਚਾਹੀਦਾ ਜਿਹੜੇ ਸਾਥੀ ਸਾਡੇ ਕੇਸ ਜਿੱਤ ਕੇ ਆਏ ਆ ਹਾਈ ਕੋਰਟ ਦੇ ਵਿੱਚੋਂ ਕੰਟਰੈਕਟ ਵਾਲੇ ਸਾਥੀ ਉਹ ਕੇਸ ਆ ਜਿਹੜਾ ਉਹਨਾਂ ਦੇ ਵਿੱਚ ਹੱਕ ਦਾ ਹੱਕ ਵਿੱਚ ਕਰਕੇ ਉਹਨਾਂ ਨੂੰ ਜਿਹੜਾ ਸੰਘਰਸ਼ ਦੇ ਰਾਹ ਨਾ ਪੈਣਾ ਪਵੇ ਤੋਂ ਹੋ ਜਈਆਂ ਮੰਗਾ ਲੈ ਕੇ ਜਿਹੜਾ ਅਸੀਂ ਪ੍ਰੋਟੈਸਟ ਅੱਜ ਪੂਰੇ ਪੰਜਾਬ ਲੈਵਲ ਦੇ ਕੀਤਾ ਜੀ ਚੇਰਮੈਨ ਦਾ ਤੁਸੀਂ ਕੋਠੀ ਦਾ ਕਰਾਬ ਕਰਨ ਵਾਸਤੇ ਜੇ ਮੰਗ ਕੀਤੀ ਸੀ ਕੰਮ ਕੀ ਹੋਇਆ ਰੋਕੇ ਦਾ ਕਾਰਨ ਇਹ ਆਈ ਸਾਡੀ ਮੈਨੇਜਮੈਂਟ ਹੈ ਜਿਹੜੀ ਅੰਮੇਟਾ ਦੋ ਤੋਂ ਤਿੰਨ ਮੀਟਿੰਗਾਂ ਸਾਡੀ ਉਹਨਾਂ ਨਾਲ ਹੋ ਚੁੱਕੀਆਂ ਨੇ ਉਹਨਾਂ ਕੋਲੋਂ ਸ਼ੁਵਾਸ਼ਣ ਦਵਾਇਆ ਗਿਆ ਵੀ ਜਿਹੜਾ ਕਿਲੋਮੀਟਰ ਗੱਡੀਆਂ ਦਾ ਟੈਂਡਰ ਵਾਲਾ ਜਿਹੜਾ ਲੈਟਰ ਹੈ ਉਹਨੂੰ ਨੂੰ ਅਸੀਂ ਅੱਗੇ ਕਰ ਰਹੇ ਆਂਗੇ ਟੈਂਡਰਾਂ ਨੂੰ ਤੇ ਨਾਲ ਦੀ ਨਾਲ ਜਿਹੜੀ ਤਨਖਾਹ ਵਾਲਾ ਉਹਨੇ ਉਹਨਾਂ ਨੇ ਕਿਹਾ ਵੀ ਜਿਹੜੀ ਸੈਲਰੀ ਹੈ ਅਸੀਂ ਉਹ ਤੁਹਾਡੀ ਪਾਰਿਆਂਗੇ ਤੇ ਨਾਲ ਦੀ ਨਾਲ ਤੇ 5% ਵਾਲਾ ਲੈਟਰ ਉਹ ਵੀ ਕੱਢ ਰਹੇ ਆਂ ਤੇ ਨਾਲ ਦੀ ਨਾਲ ਸਾਡੀ ਮੈਨੇਜਮੈਂਟ ਕੋਲੋਂ ਮੰਗਿਆ ਵੀ ਜਿਹੜੀਆਂ ਸਾਡੀਆਂ ਵਿਭਾਗ ਤੱਕ ਦੀਆਂ ਮੰਗਾ ਨੇ ਜਿਹੜੀਆਂ ਮੰਗਾ ਮੰਨ ਲਈਆਂ ਇਹਨਾਂ ਦੇ ਲੈਟਰ ਨਿਕਲ ਚੁੱਕੇ ਨੇ ਉਹਨਾਂ ਦੇ ਪੱਤਰ ਜਾਰੀ ਹੋਣ ਨਹੀਂ ਜਿਹੜਾ ਸਾਡਾ ਸੰਘਰਸ਼ ਹੈ ਜਿਉਂਦਾ ਤਿਉਂ ਚੱਲਦਾ ਰਹੇਗਾ ਕਾਰਨ ਕੀ ਮੰਨਦੇ ਹੋ ਹਰ ਮਹੀਨੇ ਤੇ ਮਹੀਨੇ ਤੇ ਇੱਕੋ ਚਲਵੀਂ ਦੀ ਤੁਹਾਡੇ ਧਰਨਾ ਲੱਗਦਾ ਫਿਰ ਉਹ ਮੰਨ ਜਾਂਦੇ ਆ ਫਿਰ ਉਹ ਹੀ ਹਰ ਮਹੀਨੇ ਬਾਅਦ ਉਹ ਦੁਬਾਰਾ ਕੀ ਹੋਉਂਦਾ ਕੰਟੀਨਿਊ ਇਹਦਾ ਕੋਈ ਸਿੱਟਾ ਨਹੀਂ ਹੋ ਸਕਦਾ ਕਿ ਬਿਲਕੁਲ ਜੀ ਸਰਕਾਰ ਦਾ ਫੇਲੀਅਰ ਹੈ ਸਰਕਾਰ ਬਿਲਕੁਲ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਪ੍ਰਸ਼ਾਸਨ ਦਾ ਫੇਲੀਅਰ ਹੈ ਸਰਕਾਰ ਮਜਬੂਰ ਕਰ ਰਹੀ ਹੈ ਕੱਚੇ ਕੰਮਿਆਂ ਨੂੰ ਸੰਘਰਸ਼ ਕਰ ਲੈ ਅੱਜ ਵੇਖ ਲਓ ਤੁਸੀਂ ਜਿੰਨੇ ਵਿਭਾਗ ਨੇ ਸਾਰੇ ਧਰਨਿਆਂ ਦੇ ਨੇ ਟੀਚਰ ਲਾ ਲੋ ਡਾਕਟਰ ਲਾ ਲੋ ਸਿਹਤ ਵਿਭਾਗ ਵਾਲੇ ਤੇ ਜਲ ਸਪਲਾਈ ਵਾਲੇ ਕੰਮੇ ਲਾ ਲੋ ਟਰਾਂਸਪੋਰਟ ਦੇ ਸਾਡੇ ਸਾਥੀ ਦੋਨੋਂ ਧਾਰਿਆਂ ਦੇ ਲਾ ਲੋ ਸਾਰੇ ਵਿਭਾਗ ਵਾਲੇ ਸਾਡੀ ਕਿਹੜੇ ਕਿਹੜੇ ਧਾਰੇ ਦਾ ਨਾਲੀਏ ਸਾਰੇ ਧਾਰਿਆਂ ਦੇ ਜਿਹੜੇ ਸਾਥੀ ਹੈ ਉਹ ਅੱਜ ਧਰਨਿਆਂ ਦੇ ਆ ਇਹ ਧਰਨਾ ਪੂਰਾ ਮੁੱਚਾ ਪੰਜਾਬ ਅੱਜ ਧਰਨੇ ਚੰਦੇ ਆ ਕਿਉਂ ਕਿੰਨੇ ਤੋਂ ਕਿੰਨੇ ਦਿਨ ਤੱਕ ਬੰਦ ਰਹਿਣਾ ਇਹ ਸਾਡਾ ਅੱਜ ਸਾਰਾ ਦਿਨ ਬੰਦ ਰਹੇਗਾ ਜੀ ਕੱਲੂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਾਇਸ ਤੇ ਜਾਵਾਂਗੇ